ਲੈ ਵੀ ਸੱਜਣੋ, ਬਹੁਤ ਭਾਰੀ ਮੀਂਹ ਤੇ ਗੜੇਮਾਰੀ ਹੋਈ ਆ ਆਪਣੇ ਏਰੀਏ ਦੇ ਵਿੱਚ। ਪੂਰੀ ਬਰਫ਼ ਹੀ ਪੈ ਗਈ ਇੱਥੇ ਤਾਂ। ਲਓ, ਤਲਵੰਡੀ ਭਾਈ, ਪਿੰਡ ਮਾਛੀਪੁਰ ਆਪਣਾ, ਜ਼ਿਲ੍ਹਾ ਫਿਰੋਜ਼ਪੁਰ। ਬਾਕੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਇਹੋ ਜਿਹੇ ਹਾਲ ਹੋਏ ਆ, ਦੱਸਿਓ। ਆਹ ਦੇਖੋ, ਪੂਰੀ ਬਰਫ਼ ਪੈ ਗਈ ਬਈ। ਇੰਨਾ ਤੇਜ਼ ਮੀਂਹ ਘੱਟ ਆ, ਗੜੇ ਹੀ ਆ, ਨਿਰੇ ਗੜੇ ਆ ਰਹੇ ਆ। ਦੇਖੋ, ਬਹੁਤ ਤੇਜ਼, ਬਹੁਤ ਭਾਰੀ ਨੁਕਸਾਨ, ਬਹੁਤ ਜ਼ਿਆਦਾ ਭਾਰੀ ਨੁਕਸਾਨ। ਮਿਹਰ ਕਰੇ ਪਰਮਾਤਮਾ। ਆਹ ਦੇਖੋ, ਗੜਿਆਂ ਨੇ ਪਾਣੀ ਵੀ ਰੋਕਤਾ, ਪਾਣੀ ਨਹੀਂ ਥੱਲੇ ਜਾ ਰਿਹਾ ਗਾ, ਠੀਕ ਆ। ਗੜੇ ਇੰਨੇ ਭਾਰੇ ਹੋ ਗਏ, ਬਹੁਤ ਕਹਿਰਵਾਨ ਹੋ ਗਿਆ ਰੱਬ, ਬਹੁਤ ਜ਼ਿਆਦਾ। ਲਓ, ਬਾਕੀ ਤੁਹਾਡੇ ਏਰੀਏ 'ਚ ਕਿਵੇਂ ਆ, ਜ਼ਰੂਰ ਦੱਸਿਓ। ਲਓ ਜੀ ਸੱਜਣੋ, ਪੱਠਿਆਂ ਦੀਆਂ ਖੁਰਲੀਆਂ ਦੇਖੋ, ਗੜਿਆਂ ਨਾਲ ਭਰੀਆਂ ਪਈਆਂ। ਤਕਰੀਬਨ 1.5 ਘੰਟਾ ਹੋ ਗਿਆ ਗੜੇ ਪਿਆਂ ਨੂੰ ਤੇ 1.5 ਘੰਟੇ ਬਾਅਦ ਦੇ ਹਾਲਾਤ ਦੇਖੋ। ਤੇ ਇੱਧਰਲੇ ਪਾਸੇ ਦਿਖਾਉਣਾ ਤੁਹਾਨੂੰ ਮੈਂ ਟੋਕਰੇ ਦੇ ਵਿੱਚ। ਬਾਕੀ ਆਪਾਂ ਬਾਹਰ ਨੂੰ ਚੱਲਦੇ ਆਂ, ਰਾਹ ਤੇ ਵੀ ਉਵੇਂ ਹੀ ਗੜੇ ਹਜੇ ਪਏ ਆ। ਬਹੁਤ ਵੱਡਾ ਨੁਕਸਾਨ, ਯਾਨੀ ਕਿ ਵੀ ਮੈਂ ਇਹੋ ਜਿਹੇ ਗੜੇ ਕਿਤੇ ਦੇਖੇ ਨਹੀਂ ਸੀਗੇ ਪਏ ਆਪਦੀ ਜ਼ਿੰਦਗੀ ਦੇ ਵਿੱਚ। ਸਾਡੇ ਏਰੀਏ ਦੇ ਵਿੱਚ ਵੀ ਇੰਨੇ ਭਾਰੇ ਗੜੇ। ਪਿਛਲੀ ਵਾਰ ਸੁਣਿਆ ਸੀ ਹੋਰ ਏਰੀਏ ਦੇ ਵਿੱਚ ਵੀ ਗੜੇ ਬਹੁਤ ਪਏ ਆ, ਪਰ ਸਾਡੇ ਏਰੀਏ ਦੇ ਵਿੱਚ ਅਸੀਂ ਇਹੋ ਜਿਹੇ ਗੜੇ ਮੈਂ ਐਤਕੀਂ ਦੇਖੇ ਆ। ਲਓ, ਖੇਤਾਂ ਦੇ ਵਿੱਚ, ਘਰ ਆਪਣਾ ਖੇਤਾਂ 'ਚ ਆ, ਤਲਵੰਡੀ ਭਾਈ ਏਰੀਆ। ਲਓ ਜੀ, ਆਹ ਦੇਖਿਓ। ਰਾਹ ਭਰਿਆ ਪਿਆ ਵਾ ਬਰਫ਼ ਨਾਲ ਹੀ। ਤੇ ਨੁਕਸਾਨ ਤਾਂ ਦੇਖੋ ਹੁਣ ਫਸਲ ਦਾ ਕਿਹੋ ਜਿਹਾ ਹੋਇਆ ਹੋਊਗਾ, ਪਰ ਜੋ ਵੀ ਆ ਦੇਖੋ, ਜਿਹੜੀ ਕਿ 1.5 ਘੰਟੇ ਬਾਅਦ ਵੀ ਬਰਫ਼ ਅਜੇ ਖੁਰੀ ਨਹੀਂ ਗੀ। ਵੀ ਇੰਨੀ ਮੋਟੀ ਪਰਤ ਚੜ੍ਹ ਗਈ ਸੀ ਪਹਿਲਾਂ, ਵੀ ਵਿੱਚੋਂ ਖੁਰ ਵੀ ਗਿਆ ਹੋਊਗਾ ਹੁਣ, ਵੀ ਹਜੇ ਵੀ ਬਚਿਆ ਹੋਇਆ ਵਾ। ਬਾਕੀ ਕਣਕਾਂ ਦਾ ਦੇਖਦੇ ਆ ਕਿਵੇਂ ਆ। ਲਓ ਜੀ, ਆਹ ਕਣਕ ਹੁਣ ਪੂਰੀ ਨਾੜੀ ਚੜ੍ਹੀ ਹੋਈ ਸੀ ਤੇ ਕਣਕ ਦੇ ਵਿੱਚ ਦੇਖਿਓ ਹਾਲਾਤ। ਤੇ ਆਪਦੇ ਏਰੀਏ ਦੱਸਿਓ ਤੁਹਾਡੇ ਵੀ ਕਿਵੇਂ ਆ, ਕਿਹੋ ਜਿਹੇ ਹਾਲਾਤ ਬਣੇ ਹੋਏ ਆ, ਜ਼ਰੂਰ ਦੱਸਿਓ।